ਡੀਐਸਪੀ ਭੁਲੱਥ ਨੇ ਹਾਈਟੈਕ ਨਾਕਾ ਢਿੱਲਵਾਂ ਤੇ ਗੰਭੀਰਤਾ ਨਾਲ ਕੀਤੀ ਵਾਹਨਾਂ ਦੀ ਜਾਂਚ। ਪੰਜਾਬ ਵਿੱਚ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਦੌਰਾਨ ਢਿੱਲਵਾਂ ਹਾਈਟੈਕ ਚੈੱਕ ਪੋਸਟ ਨੂੰ ਅੱਜ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਹੈ ਅਤੇ ਵਾਹਨਾਂ ਦੀ ਗੰਭੀਰਤਾ ਦੀ ਜਾਂਚ ਕੀਤੀ ਜਾ ਰਹੀ ਹੈ। ਖਬਰ ਲਿਖੇ ਜਾਣ ਤੱਕ 600 ਤੋਂ ਵੱਧ ਵਾਹਨਾਂ ਦੀ ਜਾਂਚ ਕੀਤੀ ਜਾ ਚੁੱਕੀ ਹੈ। ਚੈੱਕ ਪੋਸਟ ਤੇ ਮੌਜੂਦ ਡੀਐਸਪੀ ਸਬ ਡਿਵੀਜ਼ਨ ਭੁਲੱਥ ਕਰਨੈਲ ਸਿੰਘ ਨੇ ਇਸ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇੱਕ ਪਾਸੇ ਨਸ਼ਿਆਂ ਦੀ ਦੁਰਵਰਤੋਂ ਲਈ ਬਦਨਾਮ ਪਿੰਡਾਂ ਵਿੱਚ ਕਾਸੋ ਤਹਿਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਇੱਥੇ ਇਹ ਦੱਸਣਯੋਗ ਹੈ ਕਿ ਪੰਜਾਬ ਵਿੱਚੋਂ ਨਸ਼ੇ ਦੇ ਖਾਤਮੇ ਲਈ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਤਹਿਤ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਨਸ਼ਾ ਤਸਕਰਾਂ ਵਿਰੁੱਧ ਸਖਤ ਕਾਰਵਾਈ ਕਰ ਰਹੀ ਹੈ। ਇਸੇ ਲੜੀ ਵਿੱਚ ਡੀਐਸਪੀ ਕਰਨੈਲ ਸਿੰਘ ਦੀ ਅਗਵਾਈ ਹੇਠ 3 ਥਾਣਿਆਂ ਦੀ ਪੁਲਿਸ ਢਿੱਲਵਾਂ ਹਾਈਟੈਕ ਚੌਂਕੀ ਤੇ ਆਉਣ ਜਾਣ ਵਾਲੇ ਵਾਹਨਾਂ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਡੀਐਸਪੀ ਕਰਨੈਲ ਸਿੰਘ ਨੇ ਦੱਸਿਆ ਕਿ ਇਸ ਚੈਕਿੰਗ ਮੁਹਿੰਮ ਦੌਰਾਨ ਭੁਲੱਥ, ਬੇਗੋਵਾਲ ਅਤੇ ਢਿੱਲਵਾਂ ਥਾਣਿਆਂ ਦੀਆਂ ਪੁਲਿਸ ਟੀਮਾਂ ਚੈਕਿੰਗ ਕਰ ਰਹੀਆਂ ਹਨ। ਹਾਲਾਂਕਿ ਅਜੇ ਤੱਕ ਕੋਈ ਵੀ ਰਿਕਵਰੀ ਨਹੀਂ ਹੋਈ ਹੈ, ਪਰ ਜ਼ਿਲ੍ਹਾ ਪੁਲਿਸ ਨਸ਼ੇ ਨੂੰ ਖਤਮ ਕਰਨ ਲਈ ਪੂਰੀ ਤਰ੍ਹਾਂ ਸਰਗਰਮ ਹੈ। ਇਸ ਮੌਕੇ ਹਰਜਿੰਦਰ ਸਿੰਘ ਥਾਣਾ ਮੁਖੀ ਭੁਲੱਥ, ਮਨਜੀਤ ਸਿੰਘ ਥਾਣਾ ਮੁਖੀ ਢਿੱਲਵਾਂ ਅਤੇ ਵੱਡੀ ਗਿਣਤੀ ਵਿੱਚ ਪੁਲਿਸ ਹਾਜ਼ਰੀ ਸਨ। ਢਿੱਲਵਾਂ ਤੋਂ ਪੱਤਰਕਾਰ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਢਿੱਲਵਾਂ ਨਾਕੇ ਤੇ ਤੁਸੀਂ ਆਏ ਆ ਜੀ, ਹਾਈਟੈਕ ਨਾਕੇ ਤੇ।
ਜੀ, ਅੱਜ ਜਿਹੜੇ ਹੈਗਾ ਜੋ ਪੰਜਾਬ ਸਰਕਾਰ ਵੱਲੋਂ ਇੱਕ ਮਿਸ਼ਨ ਚੱਲ ਰਿਹਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਅਸੀਂ ਆਪਣੀ ਸਬ ਡਿਵੀਜ਼ਨ ਦੇ ਸਾਰੇ ਥਾਣਿਆਂ ਤੋਂ ਫੋਰਸ ਇਕੱਠੀ ਕਰਕੇ ਢਿੱਲਵਾਂ ਹਾਈਟੈਕ ਨਾਕੇ ਦੇ ਉੱਤੇ ਜਿਹੜੀ ਆ ਅੰਮ੍ਰਿਤਸਰ ਤੋਂ ਇੱਧਰ ਜਲੰਧਰ ਸਾਈਡ ਵਾਲੇ ਆਉਣ ਵਾਲੇ ਸਾਰੇ ਵਹੀਕਲਾਂ ਦੀ ਜਿਹੜੀ ਆ ਅਸੀਂ ਚੈਕਿੰਗ ਕਰ ਰਹੇ ਹਾਂ ਰੈਂਡਮਲੀ ਔਰ ਬਹੁਤ ਬਰੀਕੀ ਨਾਲ ਚੈਕਿੰਗ ਚੱਲ ਰਹੀ ਹੈ। ਤੇ ਜੇ ਵੀ ਉੱਥੋਂ ਕੋਈ ਵੀ ਕੋਈ ਨਸ਼ਾ ਤਸਕਰੀ ਵਾਲਾ ਮਿਲਿਆ ਜਾਂ ਕੋਈ ਚੀਜ਼ ਇਹੋ ਜਿਹੀ ਮਿਲੀ ਜਿਹੜੀ ਆਬਜੈਕਸ਼ਨੇਬਲ ਹੋਈ, ਤਾਂ ਜੋ ਵੀ ਉਹਦੇ ਮੁਤਾਬਕ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਤਰੀਕੇ ਨਾਲ ਅਸੀਂ ਇੱਕ ਸਖਤ ਮੈਸੇਜ ਦੇਣਾ ਚਾਹੁੰਦੇ ਹਾਂ ਜਿਹੜੇ ਵੀ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਹੈ ਜਾਂ ਜੋ ਨਸ਼ਿਆਂ ਦੇ ਕਾਰੋਬਾਰ ਕਰਦੇ ਆ ਤੇ ਜਾਂ ਖੁਦ ਸੇਵਨ ਕਰਦੇ ਆ, ਉਹਨਾਂ ਨੂੰ ਬੜੀ ਸਖਤ ਚੇਤਾਵਨੀ ਹੈ ਕਿ ਇਹ ਕਾਰੋਬਾਰ ਚੋਂ ਹਟ ਜਾਓ। ਜਿਹੜਾ ਤੁਹਾਡੇ ਖਿਲਾਫ ਜਿਹੜੀ ਆ ਬਣਦੀ ਢੁਕਵੀਂ ਕਾਰਵਾਈ ਕੀਤੀ ਜਾਵੇਗੀ ਔਰ ਜਿਹੜੀ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇਗੀ।
ਕਈ ਵਾਰੀ ਸਰ ਦੇਖਦੇ ਆ ਜੀ, ਨਸ਼ਾ ਤਸਕਰ ਨੂੰ ਆਪਾਂ ਫੜ ਲੈਂਦੇ ਆ, ਪਿੰਡ ਦੇ ਮੋਹਤਬਰ ਬੰਦੇ ਆ ਕੇ ਸਿਫਾਰਸ਼ਾਂ ਪਾਉਣ ਲੱਗ ਪੈਂਦੇ ਆ ਸਰ।
ਨਹੀਂ, ਬਿਲਕੁਲ ਨਹੀਂ ਜੀ। ਇਸ ਮੁਹਿੰਮ ਦੇ ਵਿੱਚ ਜੇ ਕੋਈ ਇਹੋ ਜਿਹੀ ਕੋਈ ਗੱਲ ਧਿਆਨ ਚ ਆਈ ਜਾਂ ਕੋਈ ਕਰਨ ਦੀ ਕੋਸ਼ਿਸ਼ ਕਰੂਗਾ, ਛੁਡਾਉਣ ਦੀ ਕੋਸ਼ਿਸ਼ ਕਰੂਗਾ, ਅਸੀਂ ਉਹਨੂੰ ਵੀ ਨਾਲ ਇਨਵੋਲਵ ਕਰਾਂਗੇ। ਇਹ ਬਿਲਕੁਲ ਸਾਡੇ ਵੱਲੋਂ ਸਖਤ ਸੁਨੇਹਾ ਹੈਗਾ ਜੀ ਕਿ ਕੋਈ ਵੀ ਨਸ਼ਿਆਂ ਵਾਲੇ ਬੰਦੇ ਦੀ ਸਿਫਾਰਿਸ਼ ਨਾ ਕਰੇ ਔਰ ਇਹਦੇ ਜੇ ਕੋਈ ਇਹੋ ਜਿਹੀ ਗੱਲ ਕਰੂਗਾ, ਗਲਤੀ ਕਰੂਗਾ, ਤਾਂ ਉਹਦੇ ਖਿਲਾਫ ਵੀ ਐਕਸ਼ਨ ਲਿਆ ਜਾਵੇ।
ਠੀਕ ਹੈ ਸਰ, thank you.